ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂ ਮਾਜਰਾ ਇਸ ਸਮੇਂ ਵਿਵਾਦਾਂ ਚ ਗਿਰਦੇ ਨਜ਼ਰ ਆ ਰਹੇ ਨੇ ਦਰਅਸਲ ਚੰਦੂ ਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਅਕਾਲੀ ਦਲ ਨੇ ਇੱਕ ਫੋਟੋ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਉਹ ਭਾਜਪਾ ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਦਰਅਸਲ ਉਹਨਾਂ ਦੇ ਵੱਲੋਂ ਫੋਟੋ ਸ਼ੇਅਰ ਕਰਕੇ ਇਲਜ਼ਾਮ ਲਗਾਏ ਗਏ ਨੇ ਕਿ ਭਾਜਪਾ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ ਜੰਮੂ ਕਸ਼ਮੀਰ ਦੇ ਵਿੱਚ ਚੰਦੂ ਮਾਜਰਾ ਭਾਜਪਾ ਦੇ ਸਟਾਰ ਪ੍ਰਚਾਰਕ ਜਿਹੜੇ ਨੇ ਬਣੇ ਹੋਏ ਨੇ ਤਸਵੀਰ ਜਿਹੜੀ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਤੇ ਇਹ ਵੱਡੇ ਇਲਜ਼ਾਮ ਲਗਾਏ ਗਏ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਹਾਲਾਂਕਿ ਇਹ ਵੀ ਉਹਨਾਂ ਦੇ ਵੱਲੋਂ ਪ੍ਰਸ਼ਨ ਕੀਤਾ ਗਿਆ ਹੈ ਕਿ ਇਹ ਭਾਜਪਾ ਦੇ ਨਾਲ ਤੇ ਰਲੇਵਾ ਨਹੀਂ ਕਰ ਚੁੱਕੇ ਤਾਂ ਇਸ ਦੇ ਵਿਚਾਲੇ ਹੁਣ ਚੰਦੂ ਮਾਜਰਾ ਦੇ ਵੱਲੋਂ ਵੀ ਅਕਾਲੀ ਦਲ ਨੂੰ ਠੋਕਵੇਂ ਜਵਾਬ ਦਿੱਤੇ ਗਏ ਨੇ ਉਹਨਾਂ ਦੇ ਵੱਲੋਂ ਇਸ ਵਿਵਾਦ ਦੇ ਵਿਚਾਲੇ ਸਪਸ਼ਟੀਕਰਨ ਜਿਹੜਾ ਇਹ ਦਿੱਤਾ ਗਿਆ ਹੈ ਉਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਜਿਹੜੇ ਨੇ ਸਾਬ ਦੇ ਗਏ ਨੇ ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕੀ ਜ਼ਮੀਰ ਜਾਣ ਬਾਰੇ ਮੈਂ ਜੰਮੂ ਗਿਆ ਸੀ ਇੱਕ ਸਮਾਜਿਕ ਸਮਾਗਮ ਦੇ ਵਿੱਚ ਨਿੱਜੀ ਸਮਾਗਮ ਦੇ ਵਿੱਚ ਪਰ ਉੱਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਏ ਦੀ ਮਦਦ ਕਰ ਰਹੀ ਹੈ ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਆਪ ਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ ਇਹ ਮਤਲਬ ਆਜ਼ਾਦ ਚੋਂ ਲੜਦਾ ਰਿਹਾ ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਣ ਲੜ ਰਿਹਾ ਸੀ ਜਿਆਦਾ ਤੌਰ ਤੇ ਤੇ ਇਹਨੇ ਇਸ ਕਰਕੇ ਵਾਪਸ ਲੈ ਲੇ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨੇ ਬਣਦਾ ਮੈਂ ਥੋੜੋ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ ਤੇ ਜੇ ਸਿੱਖ ਭਾਈਚਾਰੇ ਨੇ ਮਾਨ ਸਰਕਾਰ ਲਈ ਮੈਨੂੰ ਉੱਥੇ ਚਾਹ ਫਲਾਤੀ ਦਫ਼ਤਰ ਤੇ ਕਿਸੇ ਆਪ ਦੇ ਨਿੱਜੀ ਦਫ਼ਤਰ ਦੇ ਵਿੱਚ ਕੋਈ ਚੋਣ ਰੈਲੀ ਤੇ ਬੀਜੇਪੀ ਦੇ ਜਨਾਮਾ ਗਿਆ ਹੁਣੇ ਕਹਿੰਦੇ ਜੀ ਸਟਾਰ ਪ੍ਰਚਾਰ ਕਹਿੰਦੇ ਨੂੰ ਨਹੀਂ ਪਤਾ ਸਟਾਰ ਪ੍ਰਚਾਰ ਕਾਹਨ ਹੁੰਦਾ ਸਟਾਰ ਪ੍ਰਚਾਰ ਕਹਿੰਦੇ ਕਿ ਮੈਂ ਲਿਸਟਾਂ ਜਾਂਦੀਆਂ ਨੇ ਤੇ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਢੰਡਾ ਲੱਗਿਆ ਸੀ ਬੈਨਰ ਲੱਗਿਆ ਸੀ ਤੇ ਮੈਂ ਉਹ ਉਤਾਰ ਥੋੜਾ ਸਾਕਦਾ ਸੀ ਉਹ ਚਾਹ ਪਲਾਉਣ ਲੱਗਿਆ ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੇਸ਼ਾਨਾ ਕੁਦਰਤੀ ਤੌਰ ਤੇ ਮਜੂਦਾ ਅਨਲਤਾ ਬਾਰੇ ਪੁੱਛਣਾ ਹੁੰਦਾ ਔਰ ਮੈਂ ਬੜਾ ਬਲਕੇ ਸਪਸ਼ਟ ਵੀ ਕਿਹਾ ਕਿ ਜੇਰਾ ਭਾਰਤੀ ਜਨਤਾ ਪਾਰਟੀ ਦੇ ਪਿੱਤੇ ਜੇ ਤਜਿੰਦ ਕੁਮਾਰ ਬਰਗੇ ਨੂੰ ਅੰਦਰ ਕੀਤਾ ਕਰਤਾ ਪ੍ਰਸਾਦ ਦਾ ਲਾਂਗਾ ਖੁੱਲਿਆ ਬਲੈਕਲਿਸਟ ਕਾਤੋਂ ਹੋਈਆ ਚੰਗੇ ਕੰਮ ਵੀ ਹੋਏ ਨੇ ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ ਭਾਈ ਰਾਜਵਾਨਾ ਦੀ ਫਾਸੀ ਦੀ ਸਜ਼ਾ ਨੂੰ ਉਮਰ ਕਾਇਰ ਵੀ ਤਵੀਰ ਕਰਨ ਦੀ ਗੱਲ ਜਗਤਾਰ ਸਿੰਘ ਵਾਰੇ ਬਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ ਇਹ ਗੱਲਾਂ ਵੀ ਮੈਂ ਵਰਕਾ ਕੀਤੀਆਂ ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ ਕਾਂਗਰਸ ਨੇ ਜਿਹੜਾ ਕਤਲੇਆਮ ਕੀਤਾ ਸਾਡੇ ਸਿੰਘਾਂ ਦਾ ਔਰ 1984 ਦੇ ਵੀ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘਾਂ ਦਾ ਲਹੂ ਲਹਾਨ ਕੀਤਾ ਸਿੱਖਾਂ ਦੀ ਕਾਂਗਰਸ ਜਮਾਤ ਨੂੰ ਵੀ ਅਸੀਂ ਕਦੇ ਭੁਲਾ ਨਹੀਂ ਸਕਦੇ ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਕਾਂਗਰਸੀ ਵੀਰਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਦੇ ਵਿੱਚ ਸਿੱਖ ਭਾਈ ਤਾਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਆ ਇਹ ਤਾਂ ਵੱਧ ਦਾ ਕੋਈ ਨਾ ਤਾਂ ਬੀਜੇਪੀ ਦੀ ਚੋਣ ਰੈਲੀ ਤੇ ਸੀ ਗਏ ਨਾ ਚੋ ਬੀਜੇਪੀ ਨਾਲ ਰਲ ਕੇ ਚੋਂ ਲੜਦਾ ਕੋਈ ਪ੍ਰੋਗਰਾਮ ਫਿਰ ਇਸ ਗੱਲ ਨੂੰ ਬਾਤ ਦਾ ਬਤੰਗੜ ਬਣਾਉਣਾ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂ ਮਾਜਰਾ ਇਸ ਸਮੇਂ ਵਿਵਾਦਾਂ ਚ ਕਿਰਦੇ ਨਜ਼ਰ ਆ ਰਹੇ ਨੇ ਦਰਅਸਲ ਚੰਦੂ ਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਅਕਾਲੀ ਦਲ ਨੇ ਇੱਕ ਫੋਟੋ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਉਹ ਬੀਜੇਪੀ ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਦਰਅਸਲ ਉਹਨਾਂ ਦੇ ਵੱਲੋਂ ਫੋਟੋ ਸ਼ੇਅਰ ਕਰਕੇ ਇਲਜ਼ਾਮ ਲਗਾਏ ਗਏ ਨੇ ਕਿ ਭਾਜਪਾ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ ਜੰਮੂ ਕਸ਼ਮੀਰ ਦੇ ਵਿੱਚ ਚੰਦੂ ਮਾਜਰਾ ਭਾਜਪਾ ਦੇ ਸਟਾਰ ਪ੍ਰਚਾਰਕ ਜਿਹੜੇ ਨੇ ਬਣੇ ਹੋਏ ਨੇ ਤਸਵੀਰ ਜਿਹੜੀ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਤੇ ਇਹ ਵੱਡੇ ਇਲਜ਼ਾਮ ਲਗਾਏ ਗਏ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਹਾਲਾਂਕਿ ਇਹ ਵੀ ਉਹਨਾਂ ਦੇ ਵੱਲੋਂ ਪ੍ਰਸ਼ਨ ਕੀਤਾ ਗਿਆ ਹੈ ਕਿ ਇਹ ਪਾਜ ਪਾ ਦੇ ਨਾਲ ਤੇ ਰਲੇਵਾ ਨਹੀਂ ਕਰ ਚੁਕੇ ਤਾਂ ਇਸ ਦੇ ਵਿਚਾਲੇ ਹੁਣ ਚੰਦੂ ਮਾਜਰਾ ਦੇ ਵੱਲੋਂ ਵੀ ਅਕਾਲੀ ਦਲ ਨੂੰ ਠੋਕਵੇਂ ਜਵਾਬ ਦਿੱਤੇ ਗਏ ਨੇ ਉਹਨਾਂ ਦੇ ਵੱਲੋਂ ਇਸ ਵਿਵਾਦ ਦੇ ਵਿਚਾਲੇ ਸਪਸ਼ਟੀਕਰਨ ਜਿਹੜਾ ਇਹ ਦਿੱਤਾ ਗਿਆ ਹੈ ਉਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਜਿਹੜੇ ਨੇ ਸਾਧੇ ਗਏ ਨੇ ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਦੇ ਆਨ ਬਾਰੇ ਮੈਂ ਜੰਮੂ ਗਿਆ ਸੀ ਕਿ ਸਮਾਜ ਸਮਾਗਨ ਵਿੱਚ ਨਿੱਜੀ ਸਮਾਗਨ ਦੇ ਵਿੱਚ ਪਰ ਉਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਏ ਦੀ ਮਦਦ ਕਰ ਰਹੀ ਨੇ ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਆਪ ਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ ਇਹ ਮਤਲਬ ਆਜ਼ਾਦ ਚੋਣ ਲੜਦਾ ਰਿਹਾ ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਣ ਲੜ ਰਿਹਾ ਸੀ ਆਜ਼ਾਦ ਤੌਰ ਤੇ ਤੇ ਇਹਨੇ ਇਸ ਕਰਕੇ ਵਾਪਸ ਲੈ ਲੇ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨੇ ਬਣਦਾ ਮੈਂ ਥੋੜੋ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ ਤੇ ਜੇ ਸਿੱਖ ਭਾਈਚਾਰੇ ਨੇ ਮਾਨ ਸਰਕਾਰ ਲਈ ਮੈਨੂੰ ਉੱਥੇ ਚਾਹ ਫਲਾਤੀ ਦਫ਼ਤਰ ਤੇ ਕਿਸੇ ਆਪਦੇ ਨਿੱਜੀ ਦਫ਼ਤਰ ਦੇ ਵਿੱਚ ਕੋਈ ਚੋਣ ਰੈਲੀ ਤੇ ਬੀਜੇਪੀ ਦੇ ਨਾਮ ਹੈ ਗਿਆ ਉਹਨੇ ਕਹਿੰਦੇ ਸਟਾਰ ਪ੍ਰਚਾਰ ਕਹਿੰਨ ਉਹਨੂੰ ਨਹੀਂ ਪਤਾ ਸਟਾਰ ਪ੍ਰਚਾਰ ਕਾਹਨ ਹੁੰਦਾ ਸਟਾਰ ਪ੍ਰਚਾਰ ਕਹਿੰਦੇ ਕਿ ਮੈਂ ਲਿਸਟਾਂ ਜਾਂਦੀਆਂ ਨੇ ਤੇ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਝੰਡਾ ਲੱਗਿਆ ਸੀ ਬੈਨਰ ਲੱਗਿਆ ਸੀ ਤੇ ਮੈਂ ਉਹ ਤਾਰ ਥੋੜਾ ਸकता ਸੀ ਉਹ ਚਾਹ ਪਲਾਉਣ ਲੱਗਿਆ ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲਿਆਂ ਨੇ ਕੁਦਰਤੀ ਤੌਰ ਤੇ ਮਜੂਦਾ ਹਲਾਤ ਬਾਰੇ ਪੁੱਛਣਾ ਹੁੰਦਾ ਔਰ ਮੈਂ ਬੜਾ ਬਲਕੇ ਸਪਸ਼ਟ ਵੀ ਕਿਹਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਪਿੱਤੇ ਜੇ ਸੱਜਨ ਕੁਮਾਰ ਬਰਗਿਆਨ ਨੂੰ ਅੰਦਰ ਕੀਤਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਬਲੈਕਲਿਸਟ ਕਾ ਤੋਂ ਹੋਈ ਆ ਚੰਗੇ ਕੰਮ ਵੀ ਹੋਏ ਨੇ ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ ਭਾਈ ਰਾਜਵਾਨਾ ਦੀ ਫਾਸੀ ਦੀ ਸਜ਼ਾ ਨੂੰ ਉਮਰ ਕਾਇਰ ਵੀ ਤਬਦੀਲ ਕਰਨ ਦੀ ਗੱਲ ਜਗਤਾਰ ਸਿੰਘ ਵਾਰੇ ਵਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ ਇਹ ਗੱਲਾਂ ਵੀ ਮੈਂ ਵਰਕੇ ਕੀਤੀਆਂ ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ ਕਾਂਗਰਸ ਨੇ ਜਿਹੜਾ ਕਤਲਿਆਕ ਕੀਤਾ ਸਾਡੇ ਸਿੰਘਾਂ ਦਾ ਔਰ 1984 ਦੇ ਵੀ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘਾਂ ਦਾ ਲਹੂ ਲਹਾਨ ਕੀਤਾ ਸਿੱਖਾਂ ਦੀ ਕਾਤਲ ਜਮਾਤ ਨੂੰ ਵੀ ਅਸੀਂ ਕਦੇ ਭੁਲਾ ਨਹੀਂ ਸਕਦੇ ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਬਾਰੇ ਕਾਂਗਰਸੀ ਵੀਰਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਤੇ ਵੀ ਸਿੱਖ ਭਾਈ ਤਾਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਆ ਇਹ ਤੋਂ ਵੱਧ ਦਾ ਕੋਈ ਨਾ ਤਾਂ ਬੀਜੇਪੀ ਦੀ ਚੋਣ ਰੈਲੀ ਚੱਜੀ ਹੈ ਨਾ ਚੋ ਬੀਜੇਪੀ ਨਾਲ ਰਲ ਕੇ ਚੋ ਲੜਦਾ ਕੋਈ ਪ੍ਰੋਗਰਾਮ ਇਸ ਗੱਲ ਨੂੰ ਬਾਤ ਦਾ ਬਤੰਗਰ ਬਣਾਉਣਾ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂ ਮਾਜਰਾ ਇਸ ਸਮੇਂ ਵਿਵਾਦਾਂ ਚ ਕਿਰਦੇ ਨਜ਼ਰ ਆ ਰਹੇ ਨੇ ਦਰਅਸਲ ਚੰਦੂ ਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਅਕਾਲੀ ਦਲ ਨੇ ਇੱਕ ਫੋਟੋ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਉਹ ਬੀਜੇਪੀ ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਦਰਅਸਲ ਉਹਨਾਂ ਦੇ ਵੱਲੋਂ ਫੋਟੋ ਸ਼ੇਅਰ ਕਰਕੇ ਇਲਜ਼ਾਮ ਲਗਾਏ ਗਏ ਨੇ ਕਿ ਭਾਜਪਾ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ ਜੰਮੂ ਕਸ਼ਮੀਰ ਦੇ ਵਿੱਚ ਚੰਦੂ ਮਾਜਰਾ ਭਾਜਪਾ ਦੇ ਸਟਾਰ ਪ੍ਰਚਾਰਕ ਜਿਹੜੇ ਨੇ ਬਣੇ ਹੋਏ ਨੇ ਤਸਵੀਰ ਜਿਹੜੀ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਤੇ ਇਹ ਵੱਡੇ ਇਲਜ਼ਾਮ ਲਗਾਏ ਗਏ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਹਾਲਾਂਕਿ ਇਹ ਵੀ ਉਹਨਾਂ ਦੇ ਵੱਲੋਂ ਪ੍ਰਸ਼ਨ ਕੀਤਾ ਗਿਆ ਹੈ ਕਿ ਇਹ ਪਾਜਪਾ ਦੇ ਨਾਲ ਤੇ ਰਲੇਵਾ ਨਹੀਂ ਕਰ ਚੁਕੇ ਤਾਂ ਇਸ ਦੇ ਵਿਚਾਲੇ ਹੁਣ ਚੰਦੂ ਮਾਜਰਾ ਦੇ ਵੱਲੋਂ ਵੀ ਅਕਾਲੀ ਦਲ ਨੂੰ ਠੋਕਵੇਂ ਜਵਾਬ ਦਿੱਤੇ ਗਏ ਨੇ ਉਹਨਾਂ ਦੇ ਵੱਲੋਂ ਇਸ ਵਿਵਾਦ ਦੇ ਵਿੱਚ ਆਲੇ ਸਪਸ਼ਟੀਕਰਨ ਜਿਹੜਾ ਇਹ ਦਿੱਤਾ ਗਿਆ ਹੈ ਉਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਜਿਹੜੇ ਨੇ ਸਾਧੇ ਗਏ ਨੇ ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਜਾਣ ਬਾਰੇ ਮੈਂ ਜੰਮੂ ਗਿਆ ਸੀ ਇੱਕ ਸਮਾਜਿਕ ਸਮਾਗਮ ਦੇ ਵਿੱਚ ਨਿੱਜੀ ਸਮਾਗਮ ਦੇ ਵਿੱਚ ਪਰ ਉਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਣੀ ਦੀ ਮਦਦ ਕਰ ਰਹੀ ਨੇ ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਆਪ ਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ ਇਹ ਮਤਲਬ ਆਜ਼ਾਦ ਚੋਣ ਲੜਦਾ ਰਿਹਾ ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਣ ਲੜ ਰਿਹਾ ਸੀ ਆਜ਼ਾਦ ਤੌਰ ਤੇ ਤੇ ਇਹਨੇ ਇਸ ਕਰਕੇ ਵਾਪਸ ਲੈ ਲੇ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨੇ ਬਣਦਾ ਮੈਂ ਥੋੜੋ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ ਤੇ ਜੇ ਸਿੱਖ ਭਾਈਚਾਰੇ ਨੇ ਮਾਨ ਸਰਕਾਰ ਲਈ ਮੈਨੂੰ ਉੱਥੇ ਚਾਹ ਫਲਾਤੀ ਦਫ਼ਤਰ ਤੇ ਕਿਸੇ ਆਪਦੇ ਨਿੱਜੀ ਦਫ਼ਤਰ ਦੇ ਵਿੱਚ ਕੋਈ ਚੋਣ ਰੈਲੀ ਤੇ ਬੀਜੇਪੀ ਦੇ ਜਨਾਮਾ ਗਿਆ ਉਹਨੇ ਕਹਿੰਦੇ ਜੀ ਸਟਾਰ ਪ੍ਰਚਾਰ ਕਹਿੰਦੇ ਉਹ ਨਹੀਂ ਪਤਾ ਸਟਾਰ ਪ੍ਰਚਾਰ ਕਾਹਨ ਹੁੰਦਾ ਸਟਾਰ ਪ੍ਰਚਾਰ ਕਹਿੰਦੇ ਕਿ ਮੈਂ ਲਿਸ਼ਟਾਂ ਜਾਂਦੀਆਂ ਨੇ ਤੇ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਝੰਡਾ ਲੱਗਿਆ ਸੀ ਬੈਨਰ ਲੱਗਿਆ ਸੀ ਤੇ ਮੈਂ ਉਹ ਤਾਰ ਥੋੜਾ ਸਾਕਦਾ ਸੀ ਉਹ ਚਾਹ ਪਿਲਾਉਣ ਲੱਗਿਆ ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲੇ ਨੇ ਕੁਦਰਤੀ ਤੌਰ ਤੇ ਮਜੂਦਾ ਅੰਲਾਤਾ ਬਾਰੇ ਪੁੱਛਣਾ ਹੁੰਦਾ ਔਰ ਮੈਂ ਬੜਾ ਬਲਕੇ ਸਪਸ਼ਟ ਵੀ ਕਿਹਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਪਿੱਤੇ ਜੇ ਜਗਤ ਸਿੰਘ ਕੁਮਾਰ ਵਰਗਿਆ ਨੂੰ ਅੰਦਰ ਕੀਤਾ ਕਰਤਾ ਪ੍ਰਸਾਦਾ ਲਾਂਗਾ ਖੁੱਲਿਆ ਬਰੇਕਿਸਟ ਕਾਤੋਂ ਹੋਈ ਆ ਚੰਗੇ ਕੰਮ ਵੀ ਹੋਏ ਨੇ ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ ਭਾਈ ਰਾਜਵਾਨਾ ਦੀ ਫਾਸਲੀ ਸਜ਼ਾ ਨੂੰ ਉਮਰਕਾਰ ਵੀ ਤਵਜ਼ੀਰ ਕਰਨ ਦੀ ਗੱਲ ਜਗਤਾਰ ਸਿੰਘ ਵਾਰੇ ਵਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ ਇਹ ਗੱਲਾਂ ਵੀ ਮੈਂ ਵਰਗਿਆ ਕੀਤੀਆਂ ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ ਕਾਂਗਰਸ ਨੇ ਜਿਹੜਾ ਕਤਲੇਆਮ ਕੀਤਾ ਸਾਡੇ ਸਿੰਘਾਂ ਦਾ ਔਰ 1984 ਦੇ ਵੀ ਦਿਓ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘਾਂ ਦਾ ਲਹੂ ਲਹਾਨ ਕੀਤਾ ਸਿੱਖਾਂ ਦੀ ਕੌਮ ਜਮਾਤ ਨੂੰ ਬੁਨਿਆਦੀ ਕਿਵੇਂ ਭਰਾ ਸਕਦੇ ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਬਾਰੇ ਕਾਂਗਰਸੀ ਵੀਰਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਦੇ ਵਿੱਚ ਸਿੱਖ ਭਾਈਚਾਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਹੈ ਇਹ ਤੋਂ ਵੱਧ ਤਾਂ ਕੋਈ ਨਾ ਤਾਂ ਬੀਜੇਪੀ ਦੀ ਚੋਣ ਰੈਲੀ ਤੇ ਸੀ ਕਿ ਹੈ ਨਾ ਚੋ ਬੀਜੇਪੀ ਨਾਲ ਰਲ ਕੇ ਚੋਂ ਲੜਦਾ ਕੋਈ ਪ੍ਰੋਗਰਾਮ ਤੇ ਇਸ ਗੱਲ ਨੂੰ ਬਾਤ ਦਾ ਬਤੰਗੜ ਬਣਾਉਣਾ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂ ਮਾਜਰਾ ਇਸ ਸਮੇਂ ਵਿਵਾਦਾਂ 'ਚ ਕੀਦੇ ਨਜ਼ਰ ਆ ਰਹੇ ਨੇ ਦਰਅਸਲ ਚੰਦੂ ਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਅਕਾਲੀ ਦਲ ਨੇ ਇੱਕ ਫੋਟੋ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਉਹ ਬੀਜੇਪੀ ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਦਰਅਸਲ ਉਹਨਾਂ ਦੇ ਵੱਲੋਂ ਫੋਟੋ ਸ਼ੇਅਰ ਕਰਕੇ ਇਲਜ਼ਾਮ ਲਗਾਏ ਗਏ ਨੇ ਕਿ ਭਾਜਪਾ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ ਜੰਮੂ ਕਸ਼ਮੀਰ ਦੇ ਵਿੱਚ ਚੰਦੂ ਮਾਜਰਾ ਭਾਜਪਾ ਦੇ ਸਟਾਰ ਪ੍ਰਚਾਰਕ ਜਿਹੜੇ ਨੇ ਬਣੇ ਹੋਏ ਨੇ ਤਸਵੀਰ ਜਿਹੜੀ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਤੇ ਇਹ ਵੱਡੇ ਇਲਜ਼ਾਮ ਲਗਾਏ ਗਏ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਹਾਲਾਂਕਿ ਇਹ ਵੀ ਉਹਨਾਂ ਦੇ ਵੱਲੋਂ ਪ੍ਰਸ਼ਨ ਕੀਤਾ ਗਿਆ ਹੈ ਕਿ ਹੈ ਅਜਪਾ ਦੇ ਨਾਲ ਤੇ ਰਲੇਵਾ ਨਹੀਂ ਕਰ ਚੁਕੇ ਤਾਂ ਇਸ ਦੇ ਵਿਚਾਲੇ ਹੁਣ ਚੰਦੂ ਮਾਜਰਾ ਦੇ ਵੱਲੋਂ ਵੀ ਅਕਾਲੀ ਦਲ ਨੂੰ ਠੋਕਵੇਂ ਜਵਾਬ ਦਿੱਤੇ ਗਏ ਨੇ ਉਹਨਾਂ ਦੇ ਵੱਲੋਂ ਇਸ ਵਿਵਾਦ ਦੇ ਵਿਚਾਲੇ ਸਪਸ਼ਟੀਕਰਨ ਜਿਹੜਾ ਇਹ ਦਿੱਤਾ ਗਿਆ ਏ ਉਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਜਿਹੜੇ ਨੇ ਸਾਧੇ ਗਏ ਨੇ ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਜਾਣ ਬਾਰੇ ਮੈਂ ਜੰਮੂ ਗਿਆ ਸੀ ਇੱਕ ਸਮਾਜਿਕ ਸਮਾਗਮ ਦੇ ਵਿੱਚ ਨਿੱਜੀ ਸਮਾਗਮ ਦੇ ਵਿੱਚ ਪਰ ਉੱਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ